ਜੇ ਨਹੀਂ ਸੀ ਸੋਚਿਆ, ਉਹ ਵੀ ਭੁਗਤਣਾ ਪਿਆ ਤੁਹਾਨੂੰ, ਕਿਉਂਕਿ ਕਈ ਦਿਨ ਦੀ ਜੇਲ੍ਹ ਹੋ ਗਈ ਸੀ।
ਮੇਰੀ ਗੱਲ ਸੁਣੋ, ਇਹ ਮਤਲਬ ਕਿ ਜਿੱਦਾਂ ਸਤਾਰਾਂ ਤਰੀਕ ਨੂੰ, ਸਤਾਰਾਂ ਮਾਰਚ ਨੂੰ ਇਕੱਠ ਕੀਤਾ ਗਿਆ ਹੈ, ਇਕੱਠ ਦੇ ਵਿੱਚ ਹੀ ਇਹ ਸ਼੍ਰੋਮਣੀ ਕਮੇਟੀ ਵੱਲੋਂ, ਪੰਜ ਮੈਂਬਰੀ ਕਮੇਟੀ ਵੱਲੋਂ ਮਤੇ ਪਾਸ ਕੀਤੇ ਗਏ ਸੀ। ਇਹ ਮਤੇ ਉਦੋਂ ਪੜ੍ਹੇ ਵੀ ਗਏ ਸੀ ਕਿ ਜਿਹੜਾ ਚੇਤਨਾ ਮਾਰਚ ਆ ਦਮਦਮਾ ਸਾਹਿਬ ਕੀ ਤਲਵੰਡੀ ਤੋਂ ਅਕਾਲ ਤਖਤ ਆਊਗਾ ਤੇ ਇੱਕ ਅਨੰਦਪੁਰ ਸਾਹਿਬ ਤੋਂ ਵੀ ਅਕਾਲ ਤਖਤ ਆਊਗਾ। ਇਹ ਜਦੋਂ ਮਤਲਬ ਉਦੋਂ ਵੀ ਸੰਗਤ ਸਾਡੇ ਕੋਲ ਜਵਾਬ ਮੰਗਦੀ ਸੀ ਵੀ ਇਕੱਠ 'ਚ ਕੋਈ ਜਵਾਬ ਦਿਓ। ਉਦੋਂ ਵੀ ਅਸੀਂ ਸੰਗਤ ਨੂੰ ਕਿਹਾ ਸੀ ਕਿ ਦਸ ਦਿਨ ਅਸੀਂ ਜਥੇ ਸਾਹਿਬ ਜਥੇਦਾਰ ਸਾਹਿਬ ਦਾ ਮਤਲਬ ਮੈਸੇਜ ਉਡੀਕਾਂਗੇ, ਜੇ ਨਹੀਂ ਕੁਛ ਕਰਦੇ ਫਿਰ ਅਸੀਂ ਤੁਹਾਨੂੰ ਕੋਈ ਕਾਲ ਦੇਵਾਂਗੇ। ਮੁੜ ਕੇ ਅਸੀਂ ਜਥੇਦਾਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਅੱਠ ਮਤਲਬ ਅਪ੍ਰੈਲ ਦਾ ਕਿਹਾ ਕਿ ਵਿਸਾਖੀ ਤੋਂ ਪਹਿਲਾਂ ਅੱਠ ਅਪ੍ਰੈਲ ਨੂੰ ਦਮਦਮਾ ਸਾਹਿਬ ਤਲਵੰਡੀ ਤੋਂ ਤੁਰੂਗਾ ਤੇ ਗਿਆਰਾਂ ਦਾ ਇੱਥੇ ਰੱਖਿਆ ਕਿ ਪੜਾਅ ਦਰ ਪੜਾਅ ਹੁੰਦਾ ਹੋਇਆ ਇੱਥੇ ਗਿਆਰਾਂ ਨੂੰ ਪਹੁੰਚੂਗਾ। ਇਹ ਕਾਲ ਜਥੇਦਾਰ ਸਾਹਿਬ ਨੇ ਦਿੱਤੀ ਸੀ ਤੇ ਉਹਦੇ ਰਿਕਾਰਡਿੰਗ ਅਸੀਂ, ਹਾਂਜੀ, ਪੰਜ ਮੈਂਬਰੀ ਕਮੇਟੀ 'ਚ ਇਹ ਮਤੇ ਪਾਸ ਹੋਏ ਸੀ। ਜਥੇਦਾਰ ਦੇ ਕਹਿਣ ਤੇ ਸਭ ਕੁਝ ਹੋਇਆ, ਹੈ ਨਾ। ਤੇ ਉਹ ਜਦੋਂ ਉਹਨਾਂ ਦੇ ਮਤਲਬ ਕਾਲ ਦਿੱਤੀ, ਪਰ ਇੱਕ ਦਿਨ ਪਹਿਲੋਂ ਵੀ ਮਿਲੇ ਭਾਈ ਸਾਹਿਬ ਦੇ ਚਾਚਾ ਜੀ, ਤੇ ਉਹਨਾਂ ਆਖਿਆ ਵੀ ਸਾਰੀ ਤਿਆਰੀ ਹੋ ਚੁੱਕੀ ਆ ਉੱਥੇ ਵੀ ਮਤਲਬ ਸਾਰਿਆਂ ਪੰਜ ਹਾਂ, ਨਹੀਂ, ਉਹ ਪੰਜ ਮੈਂਬਰੀ ਕਮੇਟੀ ਦੇ ਹੀ ਕੋਈ ਮੈਂਬਰ ਸੀ, ਹਾਂਜੀ।
ਸਿੰਘ ਸਾਹਿਬ ਨੂੰ ਮਿਲੇ ਸੀ ਤੁਸੀਂ?
ਤੇ ਵੀ ਸਾਰੀ ਤਿਆਰੀ ਹੋ ਚੁੱਕੀ, ਸਾਰੀ ਜਗ੍ਹਾ ਫੋਨ ਕਰਤੇ ਆ, ਜਿੱਥੇ ਜਿੱਥੇ ਮਤਲਬ ਪਿੰਡਾਂ 'ਚ ਪੜਾਅ ਹੋਣੇ ਉੱਥੇ ਵੀ ਤਿਆਰੀ ਹੋ ਚੁੱਕੀ ਹੈ। ਤੇ ਅਸੀਂ ਤੇ ਉਹਦੇ ਰਿਕਾਰਡਿੰਗ ਸੱਤ ਤਰੀਕ ਨੂੰ ਅਸੀਂ ਕਿਹਾ ਚੱਲ ਇੱਥੋਂ ਨਿਕਲ ਜਾਂਦੇ ਹਾਂ ਤੇ ਵੀ ਅੱਠ ਨੂੰ ਸਵੇਰੇ ਜਲਦੀ ਨਹੀਂ ਪਹੁੰਚਿਆ ਜਾਣਾ, ਨਾਲੇ ਸੰਗਤ ਨੂੰ ਮਿਲ ਲਾਂਗੇ। ਜਦੋਂ ਸੱਤ ਨੂੰ ਆਪਾਂ ਇੱਥੋਂ ਨਿਕਲਦੇ, ਨਾਲ ਹੀ ਪ੍ਰਸ਼ਾਸਨ ਸੀ ਬਹੁਤ ਇੱਥੇ ਸਵੇਰ ਤੋਂ ਹੀ। ਸਾਡੇ ਤੇ ਮਨ 'ਚ ਇਹ ਵੀ ਜਿੱਦਾਂ ਸਾਨੂੰ ਅੱਗੇ ਵੀ ਹਲਕਾ ਪਾਰ ਕਰਾਉਂਦੇ ਆ, ਇੱਦਾਂ ਇਹਨਾਂ ਲੰਘਾਉਣਾ ਹੋਣਾ ਵਾ। ਇੱਥੋਂ ਹੀ ਪੰਜ ਸੱਤ ਗੱਡੀਆਂ ਸਾਡੇ ਮਗਰ ਲੱਗੀਆਂ। ਤੇ ਮਤਲਬ ਕਿ ਜਦੋਂ ਅਸੀਂ ਇੱਥੋਂ ਨਿਕਲੇ ਹਾਂ ਗੋਲਡਨ ਗੇਟ ਤੋਂ, ਅਸੀਂ ਸਿਰਫ ਆਪਣੇ ਪਰਿਵਾਰ ਸੀ, ਇੱਕ ਕਿਰਾਏ ਤੇ ਗੱਡੀ ਲੈ ਕੇ ਗਏ। ਗੋਲਡਨ ਗੇਟ ਲਾਗੇ ਜਾ ਕੇ ਇਹਨਾਂ ਨੇ ਸਾਡੀ ਗੱਡੀ ਰੋਕੀ ਆ। ਗੱਡੀ ਰੋਕਣ ਤੇ ਇਹਨਾਂ ਨੇ ਗੱਡੀ ਰੋਕਦਿਆਂ ਹੀ ਚਾਚਾ ਜੀ ਨਾਲ ਪਹਿਲਾਂ ਹੱਥੋਂ ਪਾਈ ਹੋਏ, ਫੋਨ ਖੋਹਣ ਲੱਗੇ। ਫਿਰ ਅੰਮ੍ਰਿਤਪਾਲ ਦੀ ਭੂਆ ਦੇ ਖੋਹਿਆ ਫੋਨ ਇਹਨਾਂ ਨੇ, ਦੋ ਫੋਨ ਇਹਨਾਂ ਖੋਹ ਲਏ ਤੇ ਚਾਚੀ ਵੱਲ ਵੀ ਹੋਏ, ਉਹਨੇ ਨਹੀਂ ਫੋਨ ਦਿੱਤਾ। ਜਦੋਂ ਮੇਰੇ ਵੱਲ ਹੋਏ, ਮੈਂ ਤੇ ਬਹੁਤ ਕੁਝ ਬੋਲਿਆ ਵੀ।
ਹਾਂ, ਤੁਹਾਡੀ ਇੱਕ ਵੀਡੀਓ ਕਲਿੱਪ ਵੀ ਜਾਰੀ ਹੋਇਆ ਆਇਆ ਸਾਡੇ ਕੋਲ।
ਮੈਂ ਕਿਹਾ ਮੇਰੇ ਲਾਗੇ ਫੋਨ ਖੋਹਣ ਨਾ ਆਇਓ। ਮੈਂ ਫਿਰ ਚੱਲਦੀ ਗੱਡੀ 'ਚ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਪਾਤੀ ਵੀ ਸਾਨੂੰ ਇਹਨਾਂ ਨੇ ਅਰੈਸਟ ਕਰ ਲਿਆ ਵਾ, ਪਰ ਪਤਾ ਨਹੀਂ ਖੜਨ ਕਿੱਥੇ ਲੱਗੇ ਆ, ਵੀ ਸਾਨੂੰ ਜਗ੍ਹਾ ਦਾ ਨਹੀਂ ਪਤਾ। ਉੱਥੋਂ ਇਹ ਹਰਪਾਲ ਜਿਹੜਾ ਡੀਐਸਪੀ ਆ, ਇਹਨੇ ਉਹ ਡਰਾਈਵਰ ਨੂੰ ਉਤਾਰ ਕੇ ਸਾਡੇ ਬੈਗ ਸਾਰੇ ਗੱਡੀ ਚੋਂ ਬਾਹਰ ਸੁੱਟ ਤੇ ਕੱਪੜਿਆਂ ਦੇ ਉੱਥੇ ਹੀ ਗੋਲਡਨ ਗੇਟ ਲਾਗੇ। ਗੱਡੀ ਚਲਾ ਕੇ ਇਹ ਥੋੜ੍ਹਾ ਕੁ ਗਿਆ, ਇੱਕ ਮੀਲ ਕੁ ਦੇ ਲਾਗੇ ਛਾਗੇ ਗਿਆ ਹੋਣਾ, ਤੇ ਇਹ ਆਪ ਕੰਬਦਾ ਸੀ ਗੱਡੀ ਚਲਾਉਂਦੇ, ਗੱਡੀ ਨਹੀਂ ਚੱਲਦੀ। ਫਿਰ ਹਾਂਜੀ, ਆਪਣੇ ਵਾਲੀ ਡਰਾਈਵਰ ਉਤਾਰਤਾ ਉੱਥੇ ਹੀ।
ਤੁਹਾਡੇ ਵਾਲੀ ਗੱਡੀ ਚਲਾਈ ਉਹਨਾਂ ਨੇ ਫਿਰ?
ਤੇ ਫਿਰ ਗਾਂਹ ਜਾ ਕੇ ਨਾ ਹੋਰ ਡਰਾਈਵਰ ਇੱਕ ਨੇ ਫੜੀ ਗੱਡੀ, ਫਿਰ ਉਹਨੇ ਇੱਕ ਗਾਂਹ ਜਾ ਕੇ ਇੱਕ ਬੱਸ 'ਤੇ ਸਾਨੂੰ ਬਿਠਾਇਆ। ਬੱਸ 'ਤੇ ਬਿਠਾ ਕੇ ਸਾਨੂੰ ਪੰਜ ਛੇ ਘੰਟੇ ਉਹ ਕੈਂਟ ਜੇ 'ਚ ਇੱਕ ਮਤਲਬ ਉੱਧਰ ਪੁਲਿਸ ਦਾ ਹੀ ਆ, ਉੱਥੇ ਕੋਈ ਆਪਣਾ ਮਤਲਬ ਪੰਜਾਬੀ ਭੈਣ ਭਰਾ ਨਹੀਂ ਹੈਗਾ, ਨਾ ਪੁਲਿਸ ਵਾਲੇ ਹੀ ਸਾਰੇ, ਸੰਗਤ 'ਚ ਕੋਈ ਨਹੀਂ। ਉਸ ਜਗ੍ਹਾ 'ਤੇ ਸਾਨੂੰ ਇਹਨਾਂ ਰੱਖਿਆ ਪੰਜ ਛੇ ਮਹੀਨੇ ਵੀ ਇਹ ਕੋਈ ਸੰਗਤ ਨਾ ਵੇਖੇ, ਚਾਹੇ ਸੰਗਤ ਕੋਈ ਨਾ। ਸਾਨੂੰ ਗੋਲਡਨ ਗੇਟ 'ਤੇ ਵੀ ਗੱਡੀ 'ਚੋਂ ਨਿਕਲਣ ਨਹੀਂ ਦਿੰਦੇ, ਵੀ ਹੋ ਸਕਦਾ ਸੜਕ 'ਤੇ ਨਿਕਲ ਕੇ ਬਹਿਣਗੇ, ਸੰਗਤ ਇਕੱਠੀ ਹੋਊ। ਬਾਰੀਆਂ ਨਹੀਂ ਇਹਨਾਂ ਖੋਲ੍ਹਣ ਦਿੱਤੀਆਂ। ਇਹਦੇ ਕਰਕੇ ਇਹਦੇ ਅੰਮ੍ਰਿਤ ਦੀ ਭੂਆ ਦੀ ਮਤਲਬ ਘੜੀ ਵੀ ਟੁੱਟੀ।